ਹੁਣ ਇਹ ਵੀ ਨਾਲ ਦੀ ਨਾਲ ਮਿਟ ਜਾਣਾ ਚਾਹੀਦਾ ਵਾ ਜੀ। ਦਿਖਾਵਾ ਕਰਕੇ ਕੀ ਲੈਣਾ, ਮਨ ਚ ਹੋਣੀ ਚਾਹੀਦੀ ਸਿੱਖੀ, ਮਨ ਸਾਫ਼ ਹੋਣਾ ਚਾਹੀਦਾ। ਸਾਨੂੰ ਵੀ ਦੱਸੋ ਮਨ ਸਾਫ਼ ਕਿੱਦਾਂ ਹੁੰਦਾ? ਕਿਹੜਾ ਅਸੀਂ ਪਾਊਡਰ ਵਰਤਦੇ ਆ ਸਰਫ ਵਾਲਾ ਜਿਹਨੇ ਮਨ ਸਾਡਾ ਸਾਫ਼ ਕੀਤਾ ਹੋਇਆ, ਸਾਨੂੰ ਵੀ ਪਤਾ ਲੱਗ ਜੇ। ਅਸੀਂ ਅੰਮ੍ਰਿਤ ਛਕਿਆ, ਮੈਨੂੰ ਲੱਗਦਾ ਸਾਡੇ ਹਜੇ ਤੱਕ ਮਨ ਸਾਫ਼ ਨਹੀਂ ਹੋਏ। ਕਮਾਲ ਹੋ ਗਈ ਜੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਦੇ ਇੱਕ ਇੱਕ ਘੁੱਟ ਬਦਲੇ ਪਰਿਵਾਰ ਦੇ ਕੱਲੇ ਕੱਲੇ ਜੀ ਦਾ ਸਿਰ ਭੇਟ ਕੀਤਾ ਹੈ। ਫਿਰ ਤੇ ਕੱਲੇ ਹੀ ਸੁਣਦੇ ਆ, ਵਿਚਾਰ ਤੇ ਨਹੀਂ ਨਾ ਕਰਦੇ, ਉਹਨੂੰ ਅਮਲ ਤੇ ਨਹੀਂ ਕਰਦੇ ਨਾ। ਬਸ ਇੱਥੋਂ ਸੁਣ ਲਿਆ, ਘਰ ਜਾਣਾ, ਬਸ ਭੁੱਲ ਗਏ ਜੀ, ਕੀ ਸੁਣਿਆ ਪਤਾ ਹੀ ਨਹੀਂ ਲੱਗਾ, ਬਸ ਗੱਲਾਂ ਕਰ ਗਏ ਜੀ ਢਾਡੀ ਸਿੰਘ ਤੱਤੀਆਂ ਤੱਤੀਆਂ ਜੀਆਂ, ਵੈਸੇ ਮਜ਼ਾ ਆ ਗਿਆ। ਇਹੋ ਕੁਝ ਹੀ ਆ। ਪਰ ਯਾਦ ਰੱਖ ਲਿਓ, ਜਿਹੜੇ ਕਹਿੰਦੇ ਨਾ ਜੀ ਸ਼ਸਤਰ ਰੱਖਣ ਨਾਲ ਸ਼ਾਂਤੀ ਭੰਗ ਹੁੰਦੀ ਆ ਤੇ ਅਸ਼ਾਂਤੀ ਪੈਦਾ ਹੁੰਦੀ ਆ, ਆ ਜਿਹੜੇ ਫਿਰ ਦੇਸ਼ ਦੀ ਰਾਖੀ ਲਈ ਬਾਰਡਰਾਂ ਤੇ ਖਿਲਾਰੇ ਉਹਨਾਂ ਦੇ ਹੱਥਾਂ 'ਚ ਗੁਲਦਸਤੇ ਨਾ ਫੜਾ ਦਈਏ। ਦੱਸੋ ਜੀ, ਸਾਡੇ ਬਾਪ ਦੇ ਦਿੱਤੇ ਹੋਏ ਆ, ਕਿਸੇ ਦੇ ਪਿਓ ਦੇ ਨਹੀਂ ਦਿੱਤੇ ਸ਼ਸਤਰ। ਤੇ ਜਿਹੜੇ ਮਹਾਰਾਜ ਨੇ ਸਾਨੂੰ ਸ਼ਸਤਰ ਦਿੱਤੇ ਆ, ਸਤਿਗੁਰੂ ਕਹਿੰਦੇ ਆ ਜਦੋਂ ਮੈਂ ਆਪਣੇ ਸਿੱਖ ਨੂੰ ਤਿਆਰ ਬਰ ਤਿਆਰ ਹੋਇਆ ਵੇਖਦਾ ਨਾ, ਜਬ ਹਮਾਰੇ ਦਰਸ਼ਨ ਕੋ ਆਵੋ ਬੰਨ ਸੁਚੇਤ ਤਨ ਸ਼ਸਤਰ ਸਜਾਵੋ। ਮਹਾਰਾਜ ਕਹਿੰਦੇ ਮੈਨੂੰ ਖੁਸ਼ੀ ਤਦ ਮਿਲਦੀ ਆ ਜਦੋਂ ਐਨ ਸ਼ਸਤਰਾਂ ਨਾਲ ਤਿਆਰ ਹੋ ਕੇ ਮੇਰਾ ਸਿੰਘ, ਮੇਰੀ ਧੀ ਮੇਰੇ ਕੋਲ ਆਉਂਦੀ ਆ। ਅਸੀਂ ਕੀ ਕੀਤਾ? ਅਸੀਂ ਝੱਗਿਆਂ ਦੇ ਥੱਲਿਓਂ ਦੀ ਸ਼ਸਤਰ ਪਾ ਲਏ। ਲਕੋਈ ਦੀ ਕਿਹੜੀ ਚੀਜ਼ ਹੈ ਜਿਹੜੀ ਚੋਰੀ ਲਈ ਹੋਵੇ? ਚੋਰੀ ਤਾਂ ਕੁਛ ਨਹੀਂ ਨਾ ਮਿਲਿਆ ਸਾਨੂੰ। ਸਾਨੂੰ ਤੇ ਮਾਣ ਹੋਣਾ ਚਾਹੀਦਾ ਵੀ ਅਸੀਂ ਗੁਰੂ ਕਲਗੀਧਰ ਦੇ ਧੀਆਂ ਤੇ ਪੋਤਿਆਂ। ਅਸੀਂ ਗੁਰੂ ਘਰ ਕਹਿ ਦਿੰਦੇ ਜੀ ਗੁਰੂ ਘਰ ਸ਼ਸਤਰਾਂ ਦੀ ਕੀ ਲੋੜ ਆ। ਆ ਜਿਹੜੇ ਐਡੇ ਐਡੇ ਅਸੀਂ ਕੈਮਰੇ ਲਾਏ ਆ ਖੂੰਜਿਆਂ ਦੇ ਵਿੱਚ, ਦੱਸੋ ਇਹਨਾਂ ਬੇਅਦਬੀਆਂ ਰੋਕਤੀਆਂ? ਕੈਮਰਾ ਆਵਾਜ਼ ਮਾਰਦਾ ਜੀ ਉੱਠ ਜੋ, ਆਓ ਆ ਗਿਆ ਬੇਅਦਬੀ ਕਰਨ ਵਾਲਾ। ਕੈਮਰਾ ਤੁਹਾਨੂੰ ਦੱਸਦਾ ਹੈ, ਉਹ ਅਣਖਾਂ ਵਾਲਿਓ, ਉਹ ਜੁਰਤਾਂ ਵਾਲਿਓ, ਤੁਹਾਡੇ ਜਿਉਂਦੇ ਜੀ ਤੁਹਾਡੇ ਪਿਓ ਦੇ ਗਲ ਨੂੰ ਹੱਥ ਪਾ ਕੇ ਤੁਰ ਗਏ, ਕਿੱਥੇ ਨੇ ਤੁਹਾਡੀਆਂ ਅਣਖਾਂ? ਸੋਚਣ ਵਾਲੀ ਗੱਲ ਨਹੀਂ ਜੀ। ਅਸੀਂ ਤੇ ਗੁਰੂ ਘਰ ਜਾਣਾ ਉਦਣ ਜਿੱਦਣ ਸੰਗਰਾਂਦ ਆ, ਉਹ ਵੀ ਅੰਮ੍ਰਿਤ ਵੇਲੇ ਥੋੜੇ ਬੀਬੀਆਂ ਜਾਂਦੀਆਂ ਨੇ ਵਾਰ-ਵਾਰ, ਬਾਬਾ ਜੀ ਵਾਕ ਸੁਣਾ ਦਿਓ। ਜਿਹੜਾ ਬਾਬਾ ਜੀ ਨੇ ਅੰਮ੍ਰਿਤ ਵੇਲੇ ਸੁਣਾਇਆ ਸੀ ਉਹ ਕਿਉਂ ਨਹੀਂ ਸੁਣਿਆ? ਹੋ ਕਿਉਂ ਨਹੀਂ ਸੁਣਿਆ? ਸਾਨੂੰ ਸੰਗਰਾਂਦ ਨੂੰ ਚੇਤਾ ਆਉਂਦੇ ਆ ਮਹਾਰਾਜ ਸਾਹਿਬ, ਜਾਂ ਫਿਰ ਵਿਸਾਖੀ ਤੇ ਚੇਤਾ ਆ ਗਏ, ਜਾਂ ਫਿਰ ਕੋਈ ਤਿਉਹਾਰ ਹੁੰਦਾ ਜੀ ਦੀਵਾਲੀ ਤੇ ਹੋ ਗਏ ਤਾਂ ਚਲੇ ਗਏ। ਨਹੀਂ, ਅਸੀਂ ਤੇ ਗੁਰੂ ਪ੍ਰਤੀ ਵਫਾਦਾਰ ਨਹੀਂ, ਦੁਨਿਆਵੀ ਰਿਸ਼ਤੇ ਕਿਵੇਂ ਨਿਭਾਵਾਂਗੇ ਵਫਾਦਾਰੀ ਵਿੱਚ ਰਹਿ ਕੇ? ਕੋਈ ਫਾਇਦਾ ਨਹੀਂ। ਅਖਵਾਉਣ ਵਿੱਚ ਤੇ ਬਣਨ ਵਿੱਚ ਬਹੁਤ ਫਰਕ ਆ। ਮਰਦ ਕਹਿੰਦੇ ਸਿੱਖੀ ਵਾਲੋਂ ਨਿੱਕੀ ਤੇ ਖੰਡਿਓਂ ਤਿੱਖੀ ਆ।
ਤਿੱਖੀ